ਜਿੱਦਾਂ ਆਪਾਂ ਇੰਡੀਆ ਦੇ ਵਿੱਚ ਆਪਣਾ ਦੁਸਹਿਰਾ ਮਨਾਉਂਦੇ ਆ ਤੇ ਇਟਲੀ ਦੇ ਵਿੱਚ bruciano la Vecchia। ਤੁਹਾਨੂੰ ਦਿਖਾਉਂਦੇ ਆ ਅੱਜ। ਆਹ ਵਾ ਜੀ, ਇੱਕ ਬੁੱਢੀ ਨੂੰ ਅੱਗ ਲਾਉਣ ਲੱਗੇ ਅੱਜ। ਇੱਕ ਹਿਸਾਬ ਦੀ ਲੋਹੜੀ ਜਿੱਦਾਂ ਆਪਾਂ ਇੰਡੀਆ ਮਨਾਉਂਦੇ ਜਾਂ ਦੁਸਹਿਰਾ, ਇਹ ਇਟਲੀ ਦਾ ਦੁਸਹਿਰਾ। ਹੋਰ ਕੁਝ ਮਿੰਟਾਂ ਦੇ ਵਿੱਚ ਇਹਨਾਂ ਨੇ ਅੱਗ ਲਾਉਣੀ ਆ। ਇਹਨੂੰ ਕਹਿੰਦੇ ਆ brusa la Vecchia। ਅੱਗ ਲਾਉਣੀ ਸ਼ੁਰੂ ਕਰ ਦਿੱਤੀ ਆ ਉਹਨੇ। ਹੋਰ ਥੋੜ੍ਹੀ ਦੇਰ ਤੱਕ ਇੱਥੇ ਅੱਗ ਅੱਗ ਹੋ ਜਾਣੀ ਸਾਰੇ ਪਾਸੇ। ਇਹ ਆ ਨਹੀਂ ਵੀ ਅੱਗ ਲਾ ਤੀ ਤਾਂ ਉਹ ਮੁੜ ਕੇ ਕੰਟਰੋਲ ਨਹੀਂ, A to Z ਸਾਰਾ ਕੰਟਰੋਲ ਆ। ਫਾਇਰ ਐਕਸਟਿੰਗੁਇਸ਼ਰ, ਬੰਦੇ ਸਪੈਸ਼ਲ ਅੱਗ ਬੁਝਾਉਣ ਵਾਲੇ, A to Z control ਦੇ ਵਿੱਚ ਆ। ਇੰਡੀਆ ਵਾਂਗੂ ਖੱਪ ਖਾਨਾ ਨਹੀਂ, ਇਹ ਬਹੁਤ ਤਕੜਾ ਇੱਕ ਫੈਸਟ ਆ ਇਟਲੀ ਦਾ। ਬਾਕੀ ਜਿੱਦਾਂ ਆਪਣੇ ਦੁਸਹਿਰੇ ਦੇ ਵਿੱਚ ਪਟਾਕੇ ਚੱਲਦੇ ਆ ਠਾਹ ਠਾਹ, ਆਫ ਕੋਰਸ ਇੱਥੇ ਪਟਾਕੇ ਵਿੱਚ ਨਹੀਂ ਪਾਏ ਹੋਏ, ਥੋੜ੍ਹੇ ਬਹੁਤੇ ਪਾਸੇ ਚਲਾਉਂਦੇ ਆ। ਤੇ ਅੱਗ ਵੀ ਹੌਲੀ ਹੌਲੀ ਲੱਗਦੀ ਉੱਪਰ ਤੱਕ ਪਹੁੰਚੂ ਹਲੇ। ਥੋੜ੍ਹੀ ਜਿਹੀ ਅੱਗ ਫੜੀ ਆ, ਪਰ ਹੌਲੀ ਹੌਲੀ ਚੱਲਦਾ ਇਸ ਸਾਲ ਹਲੇ। ਅੱਗ ਫੜਨ ਡਈ ਆ, ਬੁੱਢੀ ਨੂੰ ਅੱਗ ਲੱਗਣ ਡਈ ਆ ਹੌਲੀ ਹੌਲੀ। ਤੇ ਇਹ ਵੀ ਇੱਕ ਇੱਥੋਂ ਦਾ ਤਿਉਹਾਰ ਆ, ਐਵੇਂ ਨਹੀਂ ਅੱਗ ਲਾਈ ਜਾਂਦੀ, ਇਹਦਾ ਵੀ ਮਹੱਤਤਾ ਹੈਗਾ। ਦੱਸਾਂਗੇ ਤੁਹਾਨੂੰ ਵੱਖਰੀ ਵੀਡੀਓ ਬਣਾ ਕੇ। ਲਓ, ਅੱਗ ਫੜ ਲਈ ਆ, ਬੁੜੀ ਤੱਕ ਪਹੁੰਚ ਚੱਲੀ ਲਗਭਗ। ਤੇ ਬੇਫਾਨਾ ਨੂੰ ਕਰ ਦੇਣੀ ਬਾਏ ਬਾਏ। ਬੁੜੀ ਚੀਕਾਂ ਮਾਰਨ ਡਈ ਆ। ਸੋ ਅੱਗ ਐਵੇਂ ਨਹੀਂ ਲੱਗਣ ਡਈ, ਇਹਦਾ ਵੀ ਇੱਕ ਇੱਥੋਂ ਦੇ ਹਿਸਾਬ ਨਾਲ ਤਿਉਹਾਰ ਆ ਇਟਲੀ ਦਾ, ਤਾਂ ਕਰਕੇ ਇੱਕ ਇਹਦੀ ਵੀਡੀਓ। ਉਹ ਚੱਕ ਸਿੱਟ ਤੀ ਉਹ ਧੌਣ ਬੁੜੀ ਦੀ। ਸੋ ਇਹਦਾ ਤਿਉਹਾਰ ਦਾ ਮਹੱਤਵ ਕੀ ਆ ਵੀ ਭਾਈ ਪੁਰਾਣਾ ਸਾਲ ਨੂੰ ਛੁੱਟੀਆਂ ਕਰਕੇ ਤੇ ਨਵੇਂ ਸਾਲ ਦੀਆਂ ਖੁਸ਼ੀਆਂ ਲੈਣ ਦੇ ਲਈ ਨੈਗੇਟਿਵਿਟੀ ਭੇਜ ਤੀ ਉਹਨਾਂ ਨੇ, ਅੱਗ ਲਾ ਤੀ ਤੇ ਨਵੇਂ ਸਾਲ ਦੀ ਕਹਿਣ ਦਾ ਮਤਲਬ ਮੁਬਾਰਕ, ਉਹਦਾ ਕਰਕੇ ਇਹ ਤਿਉਹਾਰ ਮਨਾਇਆ ਜਾਂਦਾ। ਇਹਨੂੰ ਕਹਿੰਦੇ ਆ brusa la Vecchia। ਉਹ ਬੱਲੇ, ਦੇਖ ਲਓ ਕਿਆ ਬਾਤ ਹੈ, ਅੱਗ ਲਾਂਬੂ ਪੂਰਾ ਤਗੜਾ ਲੱਗ ਗਿਆ। ਅਸੀਂ ਦੂਰ ਖੜ੍ਹੇ ਆਂ ਤੇ ਸੇਕ ਤੁਹਾਡੇ ਤੱਕ ਪਹੁੰਚਣ ਲੱਗ ਪਿਆ ਵੇ। ਹੌਲੀ ਹੌਲੀ ਹੁਣ ਜਨਤਾ ਵੀ ਪਿੱਛੇ ਨੂੰ ਜਾਣ ਲੱਗ ਪੈਣੀ ਆ।